ਯਾਦਾਂ ਨੇ ਜੁੜੀਆਂ ਉਹ ਦੁੱਖਾਂ ਦੀਆਂ ਘੜੀਆਂ, ਦਿਨ ਤੇ ਰਾਤਾਂ ਸੀ ਠਰੀਆਂ ਠਰੀਆਂ, ਦਿਨ ਤੇ ਰਾਤਾਂ ਸੀ ਠਰੀਆਂ ਠਰੀਆਂ। ਕੁਝ ਯਾਦਾਂ ਨੇ ਜੁੜੀਆਂ ਉਹ ਦੁੱਖਾਂ ਦੀਆਂ ਘੜੀਆਂ, ਉਹ ਦੁੱਖਾਂ ਦੀਆਂ ਘੜੀਆਂ, ਉਹ ਦੁੱਖਾਂ ਦੀਆਂ ਘੜੀਆਂ। ਸੁੰਨੀਆਂ ਹੋ ਗਈਆਂ ਸੀ ਅਨੰਦਪੁਰ ਦੀਆਂ ਗਲੀਆਂ, ਸੁੰਨੀਆਂ ਹੋ ਗਈਆਂ ਸੀ ਅਨੰਦਪੁਰੀ ਦੀਆਂ ਗਲੀਆਂ। ਜਿਨ੍ਹਾਂ ਰਾਹਾਂ 'ਤੇ ਉਹ ਰਾਹੀ ਤੁਰ ਪਏ ਸੀ, ਬਿਖਮ ਸੀ ਉਹ ਬੜੀਆਂ। ਇੱਕ ਨਦੀ ਸਰਸਾ ਚੜ੍ਹ ਗਈ ਸੀ, ਉੱਪਰੋਂ ਫੌਜਾਂ ਸੀ ਚੜ੍ਹੀਆਂ। ਫਿਰ ਵਕਤ ਦੀ ਮਾਰ ਪਈ, ਰੂਹਾਂ ਇੱਕ ਦੂਜੇ ਤੋਂ ਵਿਛੜ ਕੇ ਆਪਣੇ ਆਪਣੇ ਰਾਹ ਤੁਰੀਆਂ, ਆਪਣੇ ਰਾਹ ਤੁਰੀਆਂ। ਕੁਝ ਯਾਦਾਂ ਨੇ ਜੁੜੀਆਂ ਉਹ ਦੁੱਖਾਂ ਦੀਆਂ ਘੜੀਆਂ, ਕੁਝ ਯਾਦਾਂ ਨੇ ਜੁੜੀਆਂ, ਕੁਝ ਦੁੱਖਾਂ ਦੀਆਂ ਘੜੀਆਂ। ਦਿਨ ਤੇ ਰਾਤਾਂ ਸੀ ਠਰੀਆਂ ਠਰੀਆਂ, ਦਿਨ ਤੇ ਰਾਤਾਂ ਸੀ ਠਰੀਆਂ ਠਰੀਆਂ, ਠਰੀਆਂ ਠਰੀਆਂ।